ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਅੱਜ ਦੇ ਆਪਣੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ Johndeere ਦੇ ਜਿਹੜੀ ਲਿਫਟ ਕੰਟਰੋਲ ਲਿਫਟ ਆ ਉਹ ਕਿਵੇਂ ਕੰਮ ਕਰਦੀ ਹੈ ਤੇ ਕਿਸ ਤਰ੍ਹਾਂ ਆਪਾਂ ਜਦੋਂ ਵਾਹਣ ਵਾਹੁੰਦੇ ਹਾਂ ਜਾਂ ਹਲ ਮਾਰਦੇ ਹਾਂ, ਕਿਵੇਂ ਆਪਾਂ ਲੀਵਰਾਂ ਤੋਂ ਕੰਮ ਲੈਣਾ, ਕਿਵੇਂ ਕੰਟਰੋਲ ਲੀਵਰ ਕੰਮ ਕਰਦੇ ਆ। ਸੋ ਸਾਰਿਆਂ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਤੇ ਹੁਣ ਤੁਹਾਨੂੰ ਮੈਂ ਦੱਸਦਾ ਵੀ ਕਿਸ ਤਰ੍ਹਾਂ ਇਹਦੇ ਲੀਵਰ ਕੰਮ ਕਰਦੇ ਆ। ਹਲ ਮਗਰ ਪਾ ਲਏ, ਹਲ ਮਗਰ ਪਾਉਣ ਤੋਂ ਬਾਅਦ ਆਹ ਲੀਵਰ ਹੈ ਜਿਹੜਾ, ਇਹਨੂੰ ਟਰੈਕਟਰ ਦਾ ਛੋਟਾ ਗੇਅਰ ਲਾ ਕੇ ਪਹਿਲਾ ਗੇਅਰ ਲਾ ਲਓ ਅਤੇ ਉੱਧਰੋਂ ਲੋ ਦਾ ਲੋ ਲਾ ਕੇ ਪਹਿਲਾ ਗੇਅਰ ਲਾ ਲਓ ਅਤੇ ਦੋਵਾਂ ਲੀਵਰਾਂ ਨੂੰ ਇਹ ਡਾਊਨ ਕਰ ਦਿਓ। ਡਾਊਨ ਕਰਨ ਤੋਂ ਬਾਅਦ ਦੋਵੇਂ ਲੀਵਰਾਂ ਨੂੰ ਜਿਵੇਂ ਜਿਵੇਂ ਟਰੈਕਟਰ ਦੀ ਰੇਸ, ਜਿੰਨੇ ਆਰ ਪੀ ਐਮ 'ਤੇ ਤੁਸੀਂ ਟਰੈਕਟਰ ਚਲਾਉਂਦੇ ਹੋ ਉਨੇ ਆਰ ਪੀ ਐਮ 'ਤੇ ਟਰੈਕਟਰ ਚਲਾ ਲਓ। ਮੰਨ ਲੈ ਐਵਰੇਜ ਦੇ ਹਿਸਾਬ ਨਾਲ ਜਿਵੇਂ ਆਮ ਨੋਰਮਲ ਚੌਦਾਂ ਸੌ ਜਾਂ ਪੰਦਰਾਂ ਸੌ ਚੱਕਰ 'ਤੇ ਤੁਸੀਂ ਕਰਕੇ, ਅਤੇ ਜਿਵੇਂ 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 ਟਰੈਕਟਰ ਤੁਹਾਡਾ ਨੋਰਮਲੀ ਆਪਾਂ ਦੋਵੇਂ ਲੀਵਰ ਥੱਲੇ ਸਿੱਟਾਂਗੇ ਟਰੈਕਟਰ ਬੈਠੂਗਾ। ਜਿਵੇਂ ਜਿਵੇਂ ਇਸ ਲੀਵਰ ਨੂੰ ਉੱਤੇ ਕਰੋਗੇ, ਜਿਸ ਹਿਸਾਬ ਨਾਲ ਤੁਹਾਡਾ ਟਰੈਕਟਰ ਨੋਰਮਲ ਥੋੜ੍ਹੇ ਥੋੜ੍ਹੇ ਹਲ ਚੱਕਣੇ ਸ਼ੁਰੂ ਕਰ ਦਿਓ, ਜਿੱਥੇ ਇਹਦੀ ਸੈਂਸਿੰਗ ਕੰਮ ਕਰਨੀ ਸ਼ੁਰੂ ਕਰਤੀ ਅਤੇ ਇਹ ਉੱਥੇ ਇਸ ਲੀਵਰ ਨੂੰ ਸੈੱਟ ਕਰ ਲਓ। ਉਸ ਤੋਂ ਬਾਅਦ ਤੁਹਾਡੇ ਤੁਹਾਡਾ ਜਿਹੜਾ ਟਰੈਕਟਰ ਦਾ ਹਲ ਥੱਲੇ ਜਾਣੋਂ ਹਟ ਜਾਣਗੇ ਅਤੇ ਜਿਹੜੀ ਇਹਦੀ ਸੈਂਸਿੰਗ ਹੈਗੀ ਇਹ ਕੰਮ ਕਰਨ ਲੱਗ ਜੂਗੀ। ਅਤੇ ਇਸ ਜਿਹੜਾ ਦੂਸਰੇ ਲੀਵਰ ਨੂੰ ਕੰਟਰੋਲ ਤੋਂ ਬਿਨਾਂ ਜਿਹੜਾ ਲੀਵਰ ਹੈ ਉੱਪਰ ਚੱਕਣ ਵਾਲਾ, ਇਸ ਨੂੰ ਇੱਕ 'ਤੇ ਰੱਖਣਾ, ਇੱਕ 'ਤੇ। ਇਹਨੂੰ ਨਾ ਤਾਂ ਜ਼ਿਆਦਾ ਡਾਊਨ ਕਰਨਾ, ਬਸ ਇਹਨੂੰ ਇੱਕ 'ਤੇ ਰੱਖਣਾ ਵੈਸੇ ਇੱਥੇ। ਅਤੇ ਇਸ ਨੂੰ ਤੁਸੀਂ ਜਦੋਂ ਇੱਥੋਂ ਤੱਕ ਜਾਓਗੇ ਤਾਂ ਉਹ ਜਿਹੜੀ ਟਰੈਕਟਰ ਦੀ ਸੈਂਸਿੰਗ ਆ ਉਹ ਕੰਮ ਕਰਨ ਲੱਗ ਜੂਗੀ ਅਤੇ ਉਸ ਤੋਂ ਬਾਅਦ ਹਲ ਥੱਲੇ ਜਾਣੋਂ ਹਟ ਜਾਣਗੇ, ਨਾ ਤਾਂ ਫਿਰ ਉਹ ਇੱਕੋ ਜਿਹੀ ਡੈਪਥ ਲੈਣਗੇ। ਲਿਫਟ ਥੱਲੇ ਜਾਇਆ ਕਰੂਗੀ ਤਾਂ ਆਪਣੇ ਆਪ ਜਿਹੜੀ ਇਹਦੀ ਟਰੈਕਟਰ ਦੀ ਸੈਂਸਿੰਗ ਆ ਉਹ ਉਹਨੂੰ ਉੱਪਰ ਚੱਕਿਆ ਕਰੂਗੀ ਅਤੇ ਇੱਕੋ ਜਿਹੇ ਡੈਪਥ 'ਤੇ ਡੂੰਘਾਈ 'ਤੇ ਜਿਹੜੇ ਹਲ ਲੱਗਣਗੇ। ਅਤੇ ਜਦੋਂ ਆਪਾਂ ਇੱਧਰਲੀ ਸਾਈਡ ਤੋਂ ਜਿਹੜੀ ਟਾਪ ਲਿੰਕ ਹੈ ਉਹ ਹਮੇਸ਼ਾ ਥੱਲੇ ਵਾਲੀ ਕਿੱਲੀ 'ਚ ਹੋਣੀ ਚਾਹੀਦੀ ਹੈ, ਆਹ ਥੱਲੇ ਵਾਲੇ ਹੋਲ 'ਚ, ਇਸ 'ਚ ਇਸ ਹੋਲ ਦੇ ਵਿੱਚ ਟਾਪ ਲਿੰਕ ਨੂੰ ਪਾਉਣਾ ਹੈ, ਨਾ ਨਾ ਤਾਂ ਉੱਪਰਲੇ 'ਚ ਪਾਉਣਾ ਅਤੇ ਨਾ ਵਿਚਾਲੜਲੇ 'ਚ। ਜੇਕਰ ਤੁਸੀਂ ਥੱਲੜਲੇ 'ਚ ਪਾਉਂਗੇ ਤਾਂ ਇਹਦੀ ਸੈਂਸਿੰਗ ਰਾਡ ਹੈ ਜਿਹੜੀ, ਇਹ ਵਧੀਆ ਕੰਮ ਕਰੂਗੀ। ਇਸ ਟਾਈਪ ਆਹ ਚੀਜ਼ ਹੈ ਜਿਹੜੀ ਕਈਆਂ ਦੇ ਜਿਹੜੇ ਇੱਥੋਂ ਜਿਹੜੀ ਸਪੇਸ ਜ਼ਿਆਦਾ ਹੁੰਦਾ ਅਤੇ ਸੈਂਸਿੰਗ ਜਿਹੜੀ ਉਹ ਘੱਟ ਕੰਮ ਕਰਦੀ ਹੈ, ਤਾਂ ਆਹ ਰਾਡ ਨੂੰ ਤੁਸੀਂ ਕੱਸ ਸਕਦੇ ਹੋ। ਅਤੇ ਬਾਕੀ ਤੁਸੀਂ ਜਿਹੜੀ ਟਾਪ ਲਿੰਕ ਆ ਉਹ ਇਸ 'ਚ ਪਾਉਣੀ ਹੈ। ਜੇਕਰ ਤੁਸੀਂ ਜਿਹਦੇ ਵਿੱਚ ਸੈਂਸਿੰਗ ਤੋਂ ਨਹੀਂ ਕੰਮ ਲੈਣਾ, ਜਿਵੇਂ ਰੂਟਾਵੇਟਰ ਹੋਇਆ, ਰੂਟਾਵੇਟਰ ਦੀ ਟਾਪ ਲਿੰਕ ਹਮੇਸ਼ਾ ਉੱਪਰਲੇ ਹੋਲ 'ਚ ਪਾਉਣੀ ਹੈ ਅਤੇ ਜਿਹੜੇ ਵਿਚਾਲੜਲਾ ਹੋਲ ਹੈ ਉਹ ਜਿਵੇਂ ਜੇ ਜੇ ਜ਼ਿਆਦਾ ਭਾਰੀ ਚੀਜ਼ਾਂ ਜਿਹੜੀਆਂ, ਜਿਵੇਂ ਤੋਤੇ ਹਲ ਜਾਂ ਜਿਨ੍ਹਾਂ 'ਤੇ ਇਹ ਪ੍ਰੈਸ਼ਰ ਵੱਧ ਹੈ, ਮਗਰ ਜ਼ਿਆਦਾ ਵਜ਼ਨ ਰਹਿੰਦਾ, ਤਾਂ ਉਹ ਵਿਚਾਲੜਲੇ ਹੋਲ 'ਚ ਪਾਉਣੀ ਹੈ। ਅਤੇ ਟਾਪ ਲਿੰਕ ਹੈ ਜਿਹੜੀ, ਟਾਪ ਲਿੰਕ ਪਾਉਣ ਤੋਂ ਬਾਅਦ ਜਿਹੜੇ ਇਹਦੇ ਆਹ ਫੱਟੀ ਵਾਲੇ ਆਹ ਜਿਹੜੇ ਸੰਗਲ ਹੈ, ਸੰਗਲ ਜਿਹੜੇ ਜਿਸ ਲੋਟ ਤੋਂ ਆਪਾਂ ਸਿੱਧੇ ਲੋਟ ਮੋੜਨਾ, ਥੋੜ੍ਹੇ ਜਿਹੇ ਇਹਨਾਂ ਨੂੰ ਆਹ ਲੂਜ ਹੋਣੇ ਚਾਹੀਦੇ ਹੈ, ਫਿਰ ਤੁਹਾਨੂੰ ਵਾਰ-ਵਾਰ ਲਿਫਟ ਚੱਕਣ ਦੀ ਵੀ ਜ਼ਰੂਰਤ ਨਹੀਂ ਪਊਗੀ, ਮੱਥਿਆਂ ਤੋਂ ਆਰਾਮ ਨਾਲ ਟਰੈਕਟਰ ਮੁੜਦਾ ਰਹੂਗਾ। ਉਸ ਤੋਂ ਬਾਅਦ ਜਿਹੜੇ ਲੀਵਰ ਦਾ ਕੰਮ ਹੈ ਉਹ ਖਤਮ ਹੋ ਜਾਊਗਾ। ਆਸ ਜਦੋਂ ਕੰਟਰੋਲ ਕੰਮ ਕਰਨ ਲੱਗ ਗਿਆ ਤਾਂ ਜਿਹੜੇ ਟਰੈਕਟਰ ਦੇ ਵਿੱਚ ਜਦੋਂ ਡੂੰਘੇ ਜਾਣਗੇ ਹਲ, ਤਾਂ ਆਪਣੇ ਆਪ ਟਰੈਕਟਰ ਸੈਂਸਿੰਗ ਨਾਲ ਕੰਟਰੋਲ ਕਰਕੇ ਉਹਨਾਂ ਨੂੰ ਸਾਗੀ ਇਹ ਡੈਪਥ 'ਤੇ ਲੈ ਕੇ ਆ ਜਾਊਗਾ। ਅਤੇ ਆਹ ਜਿਹੜਾ ਆਹ ਹੁੰਦਾ Johndeere ਦੇ ਵਿੱਚ ਆਹ ਚੀਜ਼, ਇਹ ਚੀਜ਼ ਹੁੰਦੀ ਹੈ ਵੀ ਜਦੋਂ ਆਪਾਂ ਮੰਨ ਲਾ ਬਿਜਾਈ ਕਰਦੇ ਹਾਂ ਬਿਜਾਈ ਕਰਦੇ ਹਾਂ ਜਦੋਂ ਆਪਾਂ ਲੀਵਰ ਦੋਵੇਂ ਬੰਨ੍ਹ ਲਏ, ਵੈਸੇ ਜਦੋਂ ਬਿਜਾਈ ਕਰਦੇ ਹਾਂ ਉਦੋਂ ਸੈਂਸਿੰਗ ਦੀ ਕੋਈ ਲੋੜ ਨਹੀਂ ਹੁੰਦੀ ਗੀ, ਉਦੋਂ ਆਪਾਂ ਬਿਜਾਈ ਵਾਲੀ ਮਸ਼ੀਨ ਦੇ ਚੱਕਰੀਆਂ ਦੇ ਉੱਤੇ ਸੈੱਟ ਕਰਕੇ ਹੀ ਬਿਜਾਈ ਕਰਦੇ ਹਾਂ। ਅਤੇ ਜਾਂ ਮੱਥਿਆਂ ਤੋਂ ਚੱਕਣਾ ਹੁੰਦਾ ਜਾਂ ਮੱਥਿਆਂ 'ਤੇ ਲੋੜ ਪੈਂਦੀ ਹੈ ਤਾਂ ਆਪਾਂ ਨੂੰ ਲੀਵਰਾਂ ਤੋਂ ਚੱਕਣ ਦੀ ਲੋੜ ਨਹੀਂ। ਆਹ ਚੀਜ਼ ਹੈ ਜਿਹੜੀ, ਇਹਨੂੰ ਇੱਕ ਵਾਰੀ ਪ੍ਰੈਸ ਕਰਾਂਗੇ ਤਾਂ ਉਹ ਲਿਫਟ ਚੱਕੀ ਜਾਊਗੀ, ਪ੍ਰੈਸ ਕਰਾਂਗੇ ਤਾਂ ਛੱਡ ਦਊਗੀ। ਇਹ Johndeere ਦੇ ਵਿੱਚ ਬਹੁਤ ਵਧੀਆ ਫੰਕਸ਼ਨ ਆ ਆਹ ਚੀਜ਼। ਹੋਰ ਟਰੈਕਟਰਾਂ 'ਚ ਪਤਾ ਨਹੀਂ ਵੀ ਆਉਂਦਾ ਜਾਂ ਨਹੀਂ, ਪਰ ਆਹ ਚੀਜ਼ ਮੈਨੂੰ ਬੈਸਟ ਲੱਗੀ Johndeere ਦੇ, ਵੀ ਤੁਸੀਂ ਹਲ ਚੱਕਣਾ ਤਾਂ ਤੁਹਾਨੂੰ ਲੀਵਰਾਂ ਤੋਂ ਕੰਮ ਲੈਣ ਦੀ ਲੋੜ ਨਹੀਂ, ਸਿਰਫ ਇਹਨੂੰ ਦਬਾਓ ਅਤੇ ਹਲ ਚੱਕੇ ਜਾਣਗੇ, ਜਾਂ ਕੋਈ ਵੀ ਤੁਸੀਂ ਜਿਹੜਾ ਸੰਦ ਮਗਰ ਪਾਇਆ ਵਾ ਉਹ ਇਹਦੇ ਨਾਲ ਚੱਕਿਆ ਜਾਇਆ ਕਰੂਗਾ। ਅਤੇ ਇਹਦੇ ਨਾਲ ਜਦੋਂ ਆਪਾਂ ਟਰੈਕਟਰ ਮੋੜ ਕੇ ਸਾਗੀ ਜਗ੍ਹਾ ਰੱਖਣਾ ਤਾਂ ਉਹ ਰੱਖ ਸਕਦੇ ਹਾਂ, ਜਿਵੇਂ ਬਿਜਾਈ ਵਾਲੀ ਮਸ਼ੀਨ ਹੋ ਗਈ ਜਾਂ ਤੋਤੇ ਹਲ ਹੋ ਗਏ, ਇਹਨਾਂ ਨੂੰ ਮੋੜ ਕੇ ਰੱਖਣ ਵੇਲੇ ਆਹ ਚੀਜ਼ ਬਹੁਤ ਵਧੀਆ ਕੰਮ ਦਿੰਦੀ ਹੈ। ਸੋ ਤੁਹਾਨੂੰ ਅੱਜ ਕੰਟਰੋਲ ਬਾਰੇ ਜਾਣਕਾਰੀ ਦਿੱਤੀ। ਆਹ ਚੀਜ਼ ਹੈ ਜਿਹੜੀ, ਇਹ ਕੰਟਰੋਲ ਕੰਮ ਕਰਦਾ। ਇਹ ਸਿਰਫ ਆਪਾਂ ਉਸ ਨੂੰ ਉੱਪਰ ਚੱਕਣ ਲਈ ਹੁੰਦਾ ਹੈਗਾ, ਉੱਪਰ ਚੱਕਣ ਲਈ ਇਹ ਲੀਵਰ ਕੰਮ ਕਰਦਾ ਹੈਗਾ ਅਤੇ ਆਹ ਕੰਟਰੋਲਰ ਹੁੰਦਾ। ਇਹ ਸਿਰਫ ਲੀ ਲਿਫਟ ਨੂੰ ਉੱਪਰ ਚੱਕਣ ਲਈ ਵਰਤੋਂ 'ਚ ਲਿਆ ਜਾਂਦਾ ਹੈ।
ਸੋ ਅੱਜ ਦੀ ਵੀਡੀਓ 'ਚ ਇੰਨਾ ਹੀ। ਸੋ ਕੰਟਰੋਲਰਾਂ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ।